ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਨਵਾਂ ਤੇ ਮਹੱਤਵਪੂਰਨ ਟੌਪਿਕ ਸਾਡੇ ਲਈ ਲੈ ਕੇ ਆਏ ਨੇ ਤੀਰਥ ਸਿੰਘ ਜੀ, ਸਾਡੇ ਨਾਲ ਮੌਜੂਦ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਪਹਿਲਾਂ ਇਹ ਕਹਿੰਦੇ ਸੀ ਕਿ ਪੰਜਾਬ ਵਾਲੇ ਜਿਹੜੇ ਨੌਜਵਾਨ ਨੇ ਜਾਂ ਇੰਡੀਆ ਦੇ ਬੱਚੇ ਨੇ, ਉਹ ਜ਼ਿਆਦਾਤਰ ਬਸ ਡਿਪਲੋਮਾ ਹੀ ਕਰਦੇ ਨੇ। ਹੁਣ ਉੱਥੇ ਰੁਝਾਨ ਸਾਡੇ ਬੱਚੇ ਡਿਪਲੋਮਿਆਂ ਤੋਂ ਬਾਅਦ ਡਿਗਰੀਆਂ ਵੀ ਕਰਨ ਲੱਗ ਗਏ Canada ਜਾ ਕੇ। ਇਹੋ ਜਿਹੇ ਵਿਦਿਆਰਥੀਆਂ ਦੀ ਕਮੀ ਨਹੀਂ ਜਿਹੜੇ ਡਿਪਲੋਮੇ ਕਰਕੇ ਡਿਗਰੀਆਂ 'ਚ ਦਾਖਲ ਲੈਂਦੇ ਨੇ। ਤੇ Canada ਦੀ ਸਰਕਾਰ ਨੇ ਹੁਣ ਕੀ ਕੀਤਾ ਹੈ ਕਿ ਡਿਗਰੀਆਂ ਦੇ ਵਿੱਚ ਜਿਨ੍ਹਾਂ ਨੇ admission ਲੈਣੀ ਹੈ, ਉਹਨਾਂ ਦੇ ਲਈ ਫੀਸਾਂ ਬਹੁਤ ਘਟਾਤੀਆਂ। ਸੋ ਜਿਹੜੇ ਔਨਸ਼ੋਰ ਉੱਥੇ ਸਟੂਡੈਂਟਸ ਨੇ, ਉਹਨਾਂ ਲਈ ਬਹੁਤ ਜ਼ਿਆਦਾ ਆਪਸ਼ਨਸ Canada 'ਚ ਖੁੱਲ੍ਹ ਗਈਆਂ। ਸੋ ਤੁਸੀਂ ਕਿਉਂਕਿ ਬਹੁਤ ਬਰੀਕੀ ਦੇ ਨਾਲ ਇਹਨਾਂ ਚੀਜ਼ਾਂ ਨੂੰ ਵੇਖਦੇ ਹੋ, ਮੈਂ ਚਾਹੂੰਗਾ ਪੂਰਾ ਵਿਸ਼ਲੇਸ਼ਣ ਕਰੋ ਕਿਸ ਰੂਪ 'ਚ ਸਾਡੇ ਉੱਥੇ ਗਏ ਹੋਏ ਵਿਦਿਆਰਥੀਆਂ ਨੂੰ ਇਹਦਾ ਫਾਇਦਾ ਹੈ, ਜਾਂ ਜਿਨ੍ਹਾਂ ਨੇ ਇੱਥੋਂ ਜਾਣਾ ਹੈ, ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਡਿਗਰੀ ਕਰਨੀ ਹੈ, ਅਗਰ ਉਹ ਸਿੱਧੀ ਡਿਗਰੀ 'ਚ admission ਨਹੀਂ ਲੈ ਸਕਦੇ, ਕੀ ਡਿਪਲੋਮਾ ਇਸ ਵਕਤ admission ਲੈ ਕੇ ਜਾਣਾ ਉਹਨਾਂ ਲਈ ਠੀਕ ਰਹੇਗਾ? ਸਾਰੇ ਪੁਆਇੰਟ ਕਵਰ ਕਰ ਲਓ।
ਤੇ ਬਿਲਕੁਲ ਸਰ, ਇਹ ਬਹੁਤ ਇੰਪੋਰਟੈਂਟ ਟੌਪਿਕ ਹੈ ਤੇ ਸਪੈਸ਼ਲੀ ਮੈਂ ਤਾਂ ਕਹੂੰਗਾ ਕਿਤੇ ਨਾ ਕਿਤੇ ਲੋਟਰੀ ਨਾਲੋਂ ਘੱਟ ਨਹੀਂ ਹੈਗਾ, ਕਿਉਂਕਿ Canada ਦੇ ਕਈ ਇੰਸਟੀਟਿਊਟ, ਮੈਂ ਤਾਂ ਕਹੂੰਗਾ ਸਪੈਸ਼ਲੀ universities ਨੇ, ਮਾਸਟਰਸ ਡਿਗਰੀਜ਼ ਦੀ ਵੀ ਜੇ ਮੈਂ ਗੱਲ ਕਰ ਲਵਾਂ, ਕਿਉਂਕਿ ਨਾ ਉਹਨਾਂ ਨੇ ਇੱਦਾਂ ਦੀਆਂ ਫੈਸਿਲਿਟੀਜ਼ ਬੱਚਿਆਂ ਨੂੰ offer ਦੇ ਦਿੱਤੀਆਂ ਕਿ ਜੇ ਬੱਚਾ ਔਨਸ਼ੋਰ ਹੈਗਾ, ਮਤਲਬ ਔਨਸ਼ੋਰ ਮੀਨਸ Canada 'ਚ ਆਲਰੇਡੀ ਉੱਥੇ ਮਤਲਬ ਕਿ ਰਹਿ ਰਿਹਾ, ਮਤਲਬ ਕਿ ਉੱਥੇ ਪੜ੍ਹ ਰਿਹਾ ਸੀਗਾ, ਕਿ ਜੇ ਉਹ ਹੁਣ ਦੁਬਾਰਾ ਪੜ੍ਹਨਾ ਚਾਹੁੰਦਾ ਵਾ, ਮਤਲਬ ਕਿ ਚਾਹੇ ਇੱਕ ਸਾਲ ਦੀ ਪੜ੍ਹਾਈ ਤੋਂ ਬਾਅਦ ਉਹ ਪੜ੍ਹਨਾ ਚਾਹੁੰਦਾ ਵਾ, ਤੇ ਉਹਨੂੰ ਜਿਹੜੀ ਉਹਦੀ fees ਸਰ ਪਤਾ ਕਿੰਨੀ ਦੇਣੀ ਪਊਗੀ? ਜਿਹੜੀ ਬੱਚੇ ਉੱਥੇ ਲੋਕਲ ਸਟੂਡੈਂਟ ਨੂੰ ਮਿਲਦੀ ਆ, ਮਤਲਬ ਕਹ ਲਓ ਪੰਜਾਹ ਪਰਸੈਂਟ, ਮਤਲਬ ਕਿ ਅੱਧੀ fees ਮਾਫ। ਜੇ ਮਤਲਬ ਕਿ ਤੁਹਾਡਾ ਦੋ ਸਾਲ ਦਾ ਉੱਥੇ ਕੋਰਸ ਜਿਹੜਾ ਹੈਗਾ ਵਾ, ਤੁਹਾਨੂੰ ਸਿਰਫ ਉੱਥੇ ਖਰਚਾ ਦੇਣਾ ਪਏਗਾ ਸਾਲ ਦਾ। ਤੇ ਬਿਲਕੁਲ ਇਹ ਸੱਚਾਈ ਆ। ਤੇ ਨਾ ਅੱਜ ਇਸ ਚੀਜ਼ ਤੇ ਨਾ ਮੈਂ ਥੋੜ੍ਹੀ ਜਿਹੀ ਨਾ ਡਿਸਕਸ਼ਨ ਜ਼ਰੂਰ ਕਰਨਾ ਚਾਹੂੰਗਾ। ਐਂਡ ਆਫ the ਡੇ ਨਾ ਕਿਤੇ ਨਾ ਕਿਤੇ ਨਾ ਮੈਂ ਤਾਂ ਕਹੂੰਗਾ ਕਿ ਜੇ ਸਾਡੇ ਉੱਤੇ ਬੱਚੇ ਫਸੇ ਨਾ, ਤੇ ਅੱਜ ਮੈਂ ਪੇਰੈਂਟਸ ਨੂੰ ਕਹੂੰਗਾ ਇਸ ਵੀਡੀਓ ਨੂੰ ਜ਼ਰੂਰ ਦਬਾ ਕੇ ਦੇਖਿਓ, ਕਿਉਂਕਿ ਨਾ ਤੁਸੀਂ ਸਿਰਫ ਆਪਣੇ ਬੱਚੇ ਨੂੰ ਰਾਹ ਪਾ ਸਕਦੇ ਆ, ਕਿਉਂਕਿ ਉੱਥੇ ਵੀ ਜੇ ਤੁਸੀਂ ਵੀ ਇਹ ਚੀਜ਼ ਸਿੱਧੀ ਬੱਚੇ ਨੂੰ ਭੇਜੀ, ਬੱਚੇ ਨੇ ਕਹਿਣਾ ਐਵੇਂ ਮਾਰੀ ਜਾਂਦੇ ਆ ਆਪਣੇ ਖਰਚਿਆਂ ਲਈ। ਪਰ ਪੇਰੈਂਟਸ ਨੂੰ ਕਹੂੰਗਾ ਕਿ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਇਹ ਸੁਣ ਕੇ ਆਪਣੇ ਬੱਚੇ ਨੂੰ ਸਮਝਾਉਣ ਦੀ ਟਰਾਈ ਕਰਿਓ, ਫਾਇਦਾ ਜ਼ਰੂਰ ਹੋਊਗਾ। ਸਪੈਸ਼ਲੀ ਪਤਾ ਇਹ ਵੀਡੀਓ ਮੈਂ ਅੱਜ ਡੈਡੀਕੇਟ ਕਰਦਾ ਉਹਨਾਂ ਵਾਸਤੇ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ, ਜਿਹੜੇ ਫਸੇ ਫੀਲ ਕਰ ਰਹੇ, ਜਿਨ੍ਹਾਂ ਨੂੰ ਲੱਗ ਰਿਹਾ ਮਾਪਿਆਂ ਨੂੰ ਟੈਨਸ਼ਨ ਆ, ਹੁਣ ਨਹੀਂ ਪੀਆਰ ਹੁੰਦੀ, ਹੁਣ ਤਾਂ ਅਸੀਂ ਫਸ ਗਏ, ਹੁਣ ਪਤਾ ਨਹੀਂ ਸਾਡਾ ਕੱਲ੍ਹ ਕੀ ਬਣੂਗਾ। ਤੇ ਮੈਂ ਅੱਜ ਇਨਸਾਨੀਅਤ ਤੌਰ ਤੇ ਤੁਹਾਨੂੰ ਸਿਰਫ ਸਮਝਾਉਣਾ ਚਾਹੂੰਗਾ ਇਸ ਚੀਜ਼ ਦਾ, ਕਿਉਂਕਿ Canada ਦੀ university ਨੇ ਫੈਸਿਲਿਟੀ ਤਾਂ ਕੱਢਤੀ ਯਾਰ, ਅੱਧੀ fees ਮਾਫ ਹੋ ਗਈ ਆ। ਤੁਸੀਂ ਸਮਝ ਲਓ ਕਿ ਜਿੱਦਾਂ ਸਾਡੇ ਬੱਚੇ, ਮੈਂ ਅੱਗੇ ਵੀ ਕਹਿ ਰਿਹਾ ਸੀ Canada ਦੀਆਂ ਇਮੀਗ੍ਰੇਸ਼ਨ ਪਾਲਿਸੀਜ਼ ਆ, ਪਿਛਲੇ ਸਾਲ ਤੋਂ ਕਹਿ ਰਿਹਾ ਕਿ ਇਹ ਚੌਵੀ ਪੱਚੀ ਸਾਲ ਚੈਲੰਜਸ ਰਹਿਣਾ, ਛੱਬੀ ਤੋਂ ਬਾਅਦ ਤਾਂ ਵਧੀਆ ਸਹੀ ਹੋ ਜਾਣਾ, ਤੇ ਜਿਹੜਾ ਕਿ ਹੁਣ ਦਿਖਦਾ ਹੁਣ ਆ ਵੀ ਰਿਹਾ ਵਾ, ਠੀਕ ਹੈ ਨਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕੀ ਆ ਰੂਲਸ ਐਂਡ ਰੈਗੂਲੇਸ਼ਨ ਹੋਰ ਲੀਨੀਐਂਟ ਹੋ ਰਹੇ ਆ, ਬੱਚਿਆਂ ਨੂੰ ਮੌਕਾ ਜ਼ਰੂਰ ਮਿਲੇਗਾ ਉੱਥੇ ਸੈਟਲਮੈਂਟ ਹੋਣ ਦਾ, ਤੇ ਬਿਲਕੁਲ ਹੋ ਵੀ ਜਾਣਾ ਬੱਚਿਆਂ ਨੇ। ਸਿਰਫ ਉਹੀ ਗੱਲ ਆ, ਸਿਗ- ਜਿਹੜਾ ਕਿ ਇਹ ਜਿਗਰਾ ਰੱਖਣ ਦੀ ਗੱਲ ਆ, ਸਬਰ ਰੱਖਣ ਦੀ ਗੱਲ ਆ, ਤੇ ਆਪਣੀ ਕਰਮ ਇਮਾਨਦਾਰੀ ਨਾਲ ਕਰਨ ਦੀ ਗੱਲ ਆ। ਸੋ ਜਿਹੜੇ ਤਾਂ ਬੱਚੇ ਪਹਿਲੋਂ ਵੀ ਤਾਂ ਬੱਚੇ ਦੇਖੋ ਤੁਹਾਡੇ ਸਾਹਮਣੇ ਕਿੰਨੇ ਹਜ਼ਾਰਾਂ ਡਾਲਰ, ਲੱਖਾਂ ਰੁਪਇਆ ਲਾ ਕੇ ਲੈਂਦੇ ਸੀ ਨਾ ਐਲ ਐਮ ਆਈ, ਚਾਹੇ ਉਹ ਗਲਤ ਕੰਮ ਸੀ ਕਰਦੇ ਨਾ, Canada ਨੇ ਪਾਈ ਨਾ ਉੱਥੇ ਜਿਹੜੀ ਕਿ ਨੱਥ ਪਾ ਦਿੱਤੀ ਨਾ। ਹੁਣ ਤਾਂ ਤੁਹਾਡੇ ਸਾਹਮਣੇ ਦੱਸੋ, ਜੇ ਹੁਣ ਮੈਂ ਤੁਹਾਨੂੰ ਉੱਥੇ ਦੀ universities offer ਦੇ ਰਹੀਆਂ। ਅੱਗੇ ਤਾਂ ਬੱਚਾ ਪਤਾ ਕੀ ਕਹਿੰਦਾ, ਜਦੋਂ ਮੇਰੇ ਵਰਗਾ ਵੀ ਜਾਂ ਤੁਸੀਂ ਵੀ ਕੋਈ ਵੀ ਸਹੀ ਬੰਦਾ ਉਹਨੂੰ ਸਲਾਹ ਦਿੰਦਾ ਸੀਗਾ ਕਿ ਯਾਰ ਡਿਗਰੀ ਕਰ ਲੈ ਪੁੱਤ, ਅਗਲਾ ਪਤਾ ਕਹਿੰਦਾ fees ਭਾਜੀ ਕੱਢਣੀ ਬੜੀ ਔਖੀ, ਕਿੱਦਾਂ ਕੱਢਾਂਗੇ ਯਾਰ, ਹੁਣ ਦੱਸੋ ਅੱਧੀ fees ਮਾਫ ਹੋ ਗਈ। ਤੇ ਮੈਂ ਅੱਜ ਫਿਰ ਤੁਹਾਨੂੰ ਕਹਿੰਦਾ ਵਾਂ, ਇਹ ਮੇਰੇ ਵੱਲੋਂ ਆ ਕਿ ਇਹ ਉਹ ਸਲਾਹ ਵਾ ਜੋ ਮੈਂ ਆਪਣੇ ਧੀ ਪੁੱਤ ਨੂੰ, ਆਪਣੇ ਭੈਣ ਭਰਾ ਨੂੰ ਜ਼ਬਰਦਸਤੀ ਕਹੂੰਗਾ, ਨਹੀਂ ਭਰਾ ਤੂੰ ਛੱਡ ਦੇ, ਕੋਈ ਗੱਲ ਨਹੀਂ, ਕਿਉਂਕਿ Canada 'ਚ ਸਭ ਨੂੰ ਪਤਾ ਕਿ ਥੋੜ੍ਹੇ ਜਿਹਾ ਸਟਰਗਲਿੰਗ time ਚੱਲਣ, ਇਹ ਵੀ ਨਿਕਲ ਜਾਣਾ ਹੈਗਾ। ਸੋ ਜੇ ਕਿਸੇ ਦਾ ਉੱਥੇ visa ਮੁੱਕ ਰਿਹਾ ਜਾਂ ਜੇ ਬੱਚਾ ਡੈਡੀਕੇਟਡਲੀ ਪੜ੍ਹਨਾ ਚਾਹੁੰਦਾ, ਤੇ ਉਹਨਾਂ ਵਾਸਤੇ ਬੈਸਟ ਆਪਸ਼ਨਸ ਆ ਆਪਣੀ ਪੜ੍ਹਾਈ ਲੈਣੀ, university ਡਿਗਰੀ। ਤੇ ਅੱਜ ਮੈਂ ਇੱਕ ਹੋਰ ਇੱਥੇ ਚੀਜ਼ ਨਾ ਨਾਲ ਦੀ ਨਾਲ ਇੱਥੇ ਮੈਂ ਤੁਹਾਨੂੰ ਕਹਿ ਵੀ ਦਵਾਂ, ਸਪੈਸ਼ਲੀ ਪੀਜੀ ਜਿਹੜੇ ਜਿਹੜੇ ਇੰਡੀਆ ਤੋਂ ਗ੍ਰੈਜੂਏਸ਼ਨ ਗ੍ਰੈਜੂਏਟ ਜਿਹੜੇ ਬੱਚੇ ਉੱਥੇ ਗਏ, ਮੈਂ ਉਹਨਾਂ ਵਾਸਤੇ ਕਹਿ ਰਿਹਾ। ਖਾਸ ਤੌਰ ਤੇ ਤੁਸੀਂ ਸਪਾਊਸ ਵੀ ਦੇਖੋ ਨਾਲ ਬੁਲਾ ਸਕਦੇ ਜਿਹੜੇ ਬੱਚੇ ਉੱਥੇ ਫਸੇ ਸੀਗੇ, ਰੈਦਰ ਦੈਨ ਕਿ ਇਹ ਤੇ ਵਰਕ ਪਰਮਿਟ ਐਲਐਮਆਈਏ ਤੇ ਪੈਸੇ ਖਰਚਣ ਦੀ ਬਜਾਏ ਇਹ ਬੈਸਟ ਆਪਸ਼ਨਸ ਆ। ਦੂਜੀ ਗੱਲ ਹੈਗੀ ਆ, ਪੜ੍ਹਾਈ ਜਿੰਨਾ ਪੜ੍ਹ ਲਓਗੇ ਨਾ, ਇਹ ਉਨਾ ਹੀ ਘੱਟ ਆ। ਪੜ੍ਹਾਈ ਇਹ ਉਹ ਗਹਿਣਾ ਵਾ, ਚਾਹੇ ਜਿੰਨੀ ਮਰਜ਼ੀ ਤਬਾਹੀ ਦੁਨੀਆ ਤੇ ਆ ਜਾਵੇ, ਰੱਬ ਨਾ ਕਰੇ ਕੁਛ ਆਵੇ ਜਾਂ ਕੁਛ ਵੀ, ਮੈਂ ਕਹਿੰਦਾ ਮਾੜਾ time ਜ਼ਿੰਦਗੀ 'ਚ ਆਵੇ, ਪੜ੍ਹਾਈ ਨਹੀਂ ਕਦੀ ਘਟਦੀ। ਬੈਂਕਾਂ 'ਚ ਜਿੰਨਾ ਮਰਜ਼ੀ ਮੋਟਾ ਪੈਸਾ ਪਿਆ ਹੋਵੇ, ਉਹ ਇੱਕ ਦਿਨ ਘਟ ਜਾਂਦਾ ਹੈਗਾ ਵਾ। ਸੋ ਬਟ ਇਸ ਚੀਜ਼ ਲਈ ਮੈਂ ਤਾਂ ਕਹਿਣਾ ਚਾਹੂੰਗਾ ਕਿ ਪੜ੍ਹਾਈ ਦਾ ਜੇ ਮੌਕਾ ਮਿਲਦਾ ਸਾਨੂੰ, ਸਸਤੇ ਦੇ ਵਿੱਚ ਮੌਕਾ ਮਿਲਦਾ, ਤੇ ਡੈਫੀਨੇਟਲੀ ਸਾਨੂੰ ਦੋਨਾਂ ਹੱਥਾਂ ਨਾਲ ਗ੍ਰੈਬ ਕਰਨਾ ਚਾਹੀਦਾ। ਸੋ ਇਹ ਚੀਜ਼ਾਂ ਨਾ ਕੇਸ ਟੂ ਕੇਸ ਵੇਰੀ ਕਰਨਗੀਆਂ। ਕਈ ਬੱਚੇ ਸਾਡੇ ਘਰ ਇਦਾਂ ਦੇ ਸੀਗੇ, ਜਿੱਦਾਂ ਉੱਥੇ ਬੱਚੇ ਗਏ ਪੀਜੀ ਡਿਪਲੋਮਿਆਂ ਦੇ ਵਿੱਚ, ਰੂਲ change ਹੋ ਗਏ ਤੇ ਬੱਚਾ ਕਹਿੰਦਾ ਹੁਣ ਮੈਂ ਉੱਥੇ ਕੀ ਕਰਾਂ, ਕੀ ਕਰਾਂ। ਉਹ ਬੱਚੇ ਨੂੰ ਇੱਧਰ ਆ ਜਾਣਾ ਚਾਹੀਦਾ, ਇੱਥੇ ਆ ਗਿਆ। ਨਾਲ ਦੀ ਨਾਲ ਕਿਤੇ ਨਾ ਕਿਤੇ ਇਸ ਚੀਜ਼ ਨੂੰ ਮੈਂ ਵੀ ਸਮਝਦਾ ਕਿ ਮਾਪਿਆਂ ਨੂੰ ਬੱਚਿਆਂ ਦੇ ਫੋਨ ਆ ਜਾਣੇ ਜੇ ਤੁਸੀਂ ਉਹਨੂੰ ਕਹਿਣਾ ਬੇਟਾ ਦੇਖ ਉੱਥੇ ਮਾਸਟਰ ਡਿਗਰੀ ਦੇ ਵਧੀਆ, ਮੈਂ ਤਾਂ ਕਹੂੰਗਾ ਡਿਜੀਟਲ ਮਾਰਕੀਟਿੰਗ ਦੇ ਵਿੱਚ ਆ, I T ਦੇ ਵਿੱਚ ਆ, ਡੇਟਾ ਐਨਾਲਿਟਿਕ ਦੇ ਵਧੀਆ ਡਿਗਰੀਆਂ ਵਾ, ਜਿਨ੍ਹਾਂ ਤੋਂ ਕਰਕੇ ਤੁਸੀਂ ਵਧੀਆ ਪੈਕੇਜ ਦੀ ਬੱਚਾ ਬਹੁਤ ਵੱਡੇ ਲੈਵਲ ਤੇ ਉਮੀਦ ਕਰ ਸਕਦਾ ਜ਼ਿੰਦਗੀ ਤਾਂ ਮੈਂ ਤਾਂ ਕਹੂੰਗਾ ਬੰਨੇ ਪੀਆਰ ਵੀ ਦੇਖੋ ਬੜੇ ਆਰਾਮ ਨਾਲ ਆ ਜਾਣੀ, ਪੁਆਇੰਟ ਵੱਧ ਜਾਣੇ ਨਾ ਮਾਸਟਰ ਡਿਗਰੀ ਦੇ ਉਹ ਵੀ Canada ਦੇ, ਤੇ ਹਰ ਚੀਜ਼ ਹੀ ਪਲੱਸ ਪੁਆਇੰਟ ਹੋਣਾ। ਪਰ ਉੱਥੇ ਬੱਚੇ ਨੇ ਕਹਿਣਾ ਜੀ ਮੈਂ, ਕਿਉਂਕਿ ਉਹਨਾਂ ਦੀ ਕੰਡੀਸ਼ਨ ਇੱਕ ਸਾਲ ਬੱਚਾ ਉੱਥੇ ਪੜ੍ਹਿਆ ਚਾਹੀਦਾ ਔਨ ਸ਼ੋਰ ਬੱਚਾ ਨਾ, ਉਹਨੇ ਕਹਿਣਾ ਉਹਨੇ ਕਹਿਣਾ ਜੀ ਇੱਕ ਸਾਲ ਪੜ੍ਹ ਕੇ ਮੈਂ ਹੁਣ ਫਿਰ ਦੁਬਾਰਾ ਪੜ੍ਹਾਂ ਜੀ, ਦੋ ਸਾਲ ਪੜ੍ਹਾਂ, ਇਹ ਤਾਂ ਜੀ ਗੱਲਾਂ ਮਾਰਦੇ ਆ, ਆਪਣੀਆਂ ਕਮਿਸ਼ਨਾਂ ਨੂੰ ਮਾਰਦੇ। ਮੈਂ ਕਹਿੰਦਾ ਜੀ ਉਹ ਤੁਸੀਂ ਦੇਖਣਾ, ਨਾ ਕਰਾਓ ਸਾਡੇ ਤੋਂ, ਜਦ ਕਿੱਦਾਂ ਕਰਾਓ ਉਹ, ਬਾਕੀ ਤੁਸੀਂ ਤੁਹਾਡੇ ਤੁਸੀਂ ਫੈਸਲਾ ਲੈਣਾ। ਬਟ ਇਹ ਆਪਸ਼ਨ ਆ ਜਿਹੜੀ ਤੁਹਾਡੀ ਜ਼ਿੰਦਗੀ ਬਣਾ ਦੇਣੀ ਹੈ। ਇਹ ਉਹ ਆਪਸ਼ਨ ਆ ਜਿਹੜਾ ਬੰਦਾ ਬਾਅਦ ਚ ਸੋਚਦਾ ਨਾ ਯਾਰ ਪੈਸੇ ਲੈ ਕੇ ਕਿਸੇ ਤਰ੍ਹਾਂ ਕਿੱਦਾਂ ਦਾ ਵੀ ਮਰਜ਼ੀ ਜੁਗਾੜ ਲਾ ਕੇ ਸਾਡਾ ਧੀ ਪੁੱਤ ਪੱਕਾ ਹੋਵੇ, ਉਹ 'ਚੋਂ ਵੀ ਤੁਸੀਂ ਸਿੱਧਾ ਹੀ ਬਚ ਜਾਣਾ। ਕਿਉਂ ਬਚ ਜਾਣਾ? ਤੁਹਾਡੇ ਕੋਲ ਉਹ ਚੀਜ਼ ਆ ਜਾਣੀ ਆ ਜਿਹੜੀ ਕਿ Canada ਦੇ ਵਿੱਚ ਮੋਸਟ ਆਫ ਦਾ ਬੱਚਿਆਂ ਕੋਲ ਹੈ ਨਹੀਂ ਉੱਥੇ। ਤੇ ਇਸ ਚੀਜ਼ ਦੇ ਤੁਸੀਂ ਆਪ ਸਮਝਦਾਰ ਹੈਗੇ ਆ। ਮੈਂ ਤਾਂ ਹਮੇਸ਼ਾ ਤੋਂ ਮੇਰੀ ਪਹਿਲੇ ਦਿਨ ਤੋਂ ਹੀ ਇਹੀ ਸੋਚ ਆ, ਬੱਚਿਆਂ ਨੂੰ ਇਹੀ ਸਲਾਹ ਵੀ ਦਿੱਤੀ ਆ, ਪੈਸਾ ਲਾਓ ਹਮੇਸ਼ਾ ਆਪਣੇ ਤੇ, ਨਾ ਕਿ ਰੈਦਰ ਦੈਨ ਕਿਸੇ ਦੀ ਜੇਬ 'ਚ ਪਾਓ, ਕਿਉਂਕਿ ਆਪਣੇ ਤੇ ਪੈਸਾ ਲੱਗਾ ਅੱਜ ਸ਼ਾਇਦ ਤੁਹਾਨੂੰ ਚੁੱਭਦਾ ਹੋਊਗਾ ਕਿ ਯਾਰ ਇੰਨੇ ਪੈਸੇ ਲੱਗ ਗਏ, ਪਰ ਜਦੋਂ ਉਹਦੀ ਰਿਟਰਨ ਆਉਣੀ, ਜਦੋਂ ਉਹਦੀ ਵਰਥ ਹੋਣੀ ਹੈਗੀ ਆ, then ਉਹਦਾ ਕੋਈ ਮੁਕਾਬਲਾ ਨਹੀਂ ਹੈਗਾ। ਚਾਹੇ ਆਪਾਂ ਜੌਬ ਦੀ ਵੀ ਆਪਾਂ ਗੱਲ ਕਰਦੇ, ਮੈਂ ਤਾਂ ਕਈ ਵਾਰੀ ਬੱਚਿਆਂ ਨੂੰ ਵੀ ਕਹਿੰਦਾ ਹੁੰਦਾ ਵਾਂ ਕਿ ਇੱਕ ਬੰਦੇ ਨੇ ਡਿਪਲੋਮਾ ਕੀਤਾ, ਇੱਕ ਨੇ ਡਿਗਰੀ ਕੀਤੀ, ਤੁਸੀਂ ਕਿਹਨੂੰ ਕੰਮ ਤੇ ਰੱਖੋਗੇ? ਤੇ ਮੈਂ ਤਾਂ ਬੱਚਿਆਂ ਨੂੰ ਐਗਜ਼ਾਮਪਲ ਕਹਿੰਦਾ ਹੁੰਦਾ, ਪੁੱਤ ਮੈਂ ਡਿਗਰੀ ਕੀਤੀ ਆ, ਤੁਹਾਡੇ ਪੇਰੈਂਟਸ ਨੇ ਡਿਪਲੋਮਾ ਕੀਤਾ, ਕਿਹਨੂੰ ਕੰਮ ਤੇ ਰੱਖੋਗੇ? ਤੇ ਬੱਚਾ ਵਿਦਇਨ ਸੈਕਿੰਡ ਜਵਾਬ ਦਿੰਦਾ ਜੀ ਡਿਗਰੀ ਵਾਲੇ ਨੂੰ। ਸੋ ਪੜ੍ਹਾਈ 'ਚ ਇੰਨੀ ਤਾਕਤ ਜਿਹੜੀ ਹੈਗੀ ਆ ਤੇ ਤੁਹਾਨੂੰ ਇੱਕ ਭੀੜ ਦੇ ਵਿੱਚੋਂ ਝੱਟ ਸਾਈਡ ਤੇ ਕਰ ਦਿੰਦੀ ਆ। ਸੋ ਇੱਕ ਮੌਕਾ ਵਾ, ਖਾਸ ਤੌਰ ਤੇ ਜੇ ਤੁਹਾਡੇ ਬੱਚੇ ਉੱਥੇ ਹੈਗੇ ਆ।
Canada ਦੇ ਵਿੱਚ ਆ, ਉਹ ਲਿਟਰਲੀ ਫੋਕਸ ਹੈਗੇ ਆ, ਜਾਂ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੂੰ ਲੱਗਾ ਕਿ ਯਾਰ ਧੱਕਾ ਹੋ ਗਿਆ, ਕਿ ਸਾਡੇ ਅਸੀਂ ਸਹੀ ਫੈਸਲਾ ਲੈ ਕੇ ਨਹੀਂ ਗਏ, ਹੁਣ ਆਪਣੇ ਫੈਸਲਿਆਂ ਨੂੰ ਕਰੈਕਟ ਕਰਨ ਦਾ ਉਹਨਾਂ ਕੋਲ ਇੱਕ ਵਾਰੀ ਦੁਬਾਰਾ ਫਿਰ ਟਾਈਮ ਹੈਗਾ ਵਾ। ਅੱਧੇ ਖਰਚੇ ਦੇ ਵਿੱਚ ਉਹ Canada ਦੇ ਵਿੱਚ ਖਾਸ ਤੌਰ ਤੇ ਮਾਸਟਰ ਡਿਗਰੀ ਜਿਹੜੀ ਕੀ ਆ ਅਚੀਵ ਕਰ ਸਕਦੇ ਹੈਗੇ ਆ। ਬਾਕੀ ਕਹਿਣ ਨੂੰ ਦੋ ਸਾਲ ਆ, ਤੁਸੀਂ ਫਾਸਟ ਟਰੈਕ ਦੇ ਵਿੱਚ ਤੁਸੀਂ ਇਹ ਡੇਢ ਸਾਲ ਦੇ ਵਿੱਚ ਵੀ ਜਿਹੜਾ ਕੀ ਆ ਕਰ ਸਕਦੇ ਹੈਗੇ ਆ। ਤੋਂ ਬਾਕੀ ਫੈਸਲਾ ਤੁਸੀਂ ਲੈਣਾ, ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗ ਫੈਸਲਾ ਹੋਊਗਾ। ਇਹ ਕਿਸੇ ਲਈ ਕੋਈ ਜ਼ੋਰ ਜ਼ਬਰਦਸਤੀ ਨਹੀਂ, ਪਰ ਇਹ ਇਨਸਾਨੀਆਂ ਤੌਰ ਤੇ ਕਹਿ ਰਿਹਾ, ਜਿਹੜੇ ਬੰਦਿਆਂ ਨੂੰ ਇਸ ਲਈ ਲੱਗ ਰਿਹਾ ਨੇ ਰਾਹ ਨਹੀਂ ਹੈਗਾ, ਜਾਂ ਜਿਹੜੇ ਬੰਦੇ ਚਾਹੁੰਦੇ ਪੈਸਾ ਮੈਂ ਆਪਣੇ ਤੇ ਖਰਚਣਾ, ਮੈਂ ਕਿਸੇ ਵਕੀਲ, ਏਜੰਟ ਜਾਂ EMPLOYER ਨੂੰ ਪੈਸਾ ਨਹੀਂ ਦੇਣਾ, ਇਹ ਉਹਨਾਂ ਵਾਸਤੇ ਸਹੀ ਵੀਡੀਓ ਹੈਗੀ ਹੈ। ਤੇ ਜਰੂਰ ਇਹਨੂੰ ਦਬਾ ਕੇ ਸ਼ੇਅਰ ਕਰੋ, ਤੇ ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕੀਤਾ ਕਿਸੇ ਬੱਚੇ ਨੂੰ, ਮੈਂ ਤਾਂ ਕਹੂੰਗਾ ਰੋਂਗ ਟਰੈਕ ਤੇ ਜਾਣ ਦੀ ਬਜਾਏ ਉਹ ਸਹੀ ਟਰੈਕ ਤੇ ਆ ਕੇ ਆਉਣ ਵਾਲਾ ਆਪਣਾ ਕੱਲ੍ਹ ਬਣਾ ਲਵੇ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਧੀਰਜ ਜੀ ਨੇ। ਔਰ ਸਾਰੇ ਵਿਦਿਆਰਥੀ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰੋ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ। ਹਰ ਗੱਲ ਨੂੰ ਚੰਗੀ ਤਰ੍ਹਾਂ ਸਮਝੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।